ਵੇਖੋ ਜੀ, ਲੋਕ ਹੋਲੀ ਦੇ ਨਜ਼ਾਰੇ ਲੈਣ ਡੇ ਜੇ। ਦੂਰੋਂ ਟੀਮ ਆਈ ਜਾਪਦੀ ਮੈਨੂੰ। Minni Goa 'ਚ ਰੰਗੋਲੀ ਬਣਾਈ ਜਾਣ ਡਈ ਆ। ਇੱਕ ਮਿੰਟ ਹੋਲਡ ਕਰ। ਬਹੁਤ ਦੂਰ ਆ, ਬਹੁਤ ਦੂਰ ਆ, ਬਹੁਤ ਦੂਰ ਆ।
ਤਿੰਨ।
ਡੈਮ ਰਣਜੀਤ ਸਾਗਰ ਡੈਮ। ਓਕੇ, ਕੀ ਆ? ਚੱਲ।
ਉਹਦੇ ਵੇਖ ਲੋ।
ਹਾਂ ਵੀ ਇਹ ਟੂਰ ਟਾਰ ਕੀਤੇ ਜਾ ਸਕਦੇ ਆ ਨਿਆਣੇ ਦੇ। ਹੁਣ ਵਧੀਆ ਕੰਮ ਬਣ ਗਿਆ ਟੂਰਾਂ ਦਾ। ਉੱਦਾਂ ਪੰਥ ਵੇਖ ਵੂਖ ਲਓ, ਫੜ ਵੀ ਲਓ, ਕੋਈ ਗੱਲ ਨਹੀਂ, ਪਰ ਇਹਨੂੰ ਕੋਈ ਲਮਕੇ ਲੁਮਕਿਓ ਨਾ, ਕੁਝ ਕਰਿਓ ਨਾ, ਕਿਉਂਕਿ ਬਿਲਕੁਲ ਸੇਫਟੀ ਜਿਹੜੀ ਆ ਉਹ ਕਰਾਉਂਦੇ ਆਣ ਕੇ। ਤੁਹਾਡੀ ਕਿਤਾਬਾਂ 'ਚ ਨਾਮ ਆਉਂਦਾ ਵਾ।
ਹਾਂ ਭਈਆ।
ਆਵੇ ਜੰਗਲੀ ਜੀਵ ਮੰਡਲ ਪਠਾਨਕੋਟ, ਵਣ ਅਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਪੰਜਾਬ। ਆਹ ਚੀਜ਼ਾਂ ਮੇਰੇ ਤੋਂ ਮੇਰਾ ਯਾਰ ਆ ਤੂੰ ਹੈਂ ਤੇ ਲਾਗੇ ਪਏ ਵੇਖ, ਮੇਰਾ ਦੋਸਤ ਵੀ ਰੋਟੀ ਖਾਣ ਡਿਆ ਵਾ। ਇੱਧਰ ਲੱਗ ਗਿਆ ਆਪਣਾ ਹਾਰਲੇ ਡੇਵਿਡਸਨ। ਆ ਵੇਖੋ ਫੁੱਲ ਹਨਾ।
ਉੱਥੇ ਜ਼ਿਆਦਾ ਸੋਹਣੇ ਲੱਗੇ ਆ।
ਆ ਜਾਓ।
ਉੱਧਰ ਵੇਖ ਲੋ। ਹਾਏ ਡੈਡੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਇਸ ਤੁਹਾਡਾ ਸਵਾਗਤ ਹੈ ਜੀ। ਦ੍ਰਿਸ਼ ਤੁਸੀਂ ਵੇਖ ਲਏ ਆ। ਆਪਾਂ ਅੱਜ ਜਾ ਰਹੇ ਹਾਂ ਜੀ Minni Goa ਕੁਝ ਮਿੰਟ ਬਿਤਾਉਣ ਵਾਸਤੇ, ਤੇ ਬੰਦੇ ਸਾਡੇ ਥੱਕ ਗਏ ਸੀ, ਉਹਨਾਂ ਨੂੰ ਰੈਸਟ ਦਵਾਤੀ ਆ। ਕਿੱਥੇ ਗਿਆ?
ਹਾਂ, ਮਗਰੇ।
ਮੈਂ ਮਗਰ ਆ ਗਿਆ ਵਾ। ਆ ਜਾ, ਆ ਜਾ, ਆ ਜਾ। ਇਹ ਥੋੜ੍ਹਾ ਜਿਹਾ ਕੰਮ ਖਰਾਬ ਕਰਤਾ ਜੀ ਹਨਾ। ਹੁਣ ਨਹੀਂ ਕਰੇਗਾ?
ਵੇਖ ਤੇ ਦਿੱਤਾ ਇਹਨੇ।
ਮੈਨੂੰ ਦੱਸਣਾ ਹੀ ਹੋ ਚੰਗਾ। ਓਕੇ, ਜਾਣਾ ਕਿ ਜਾਂ ਚੱਲੀਏ ਬੈਕ ਚੱਲੀਏ, ਘਰ ਚੱਲੀਏ?
ਭਾਵੇਂ ਭਾਵੇਂ ਕਹਿੰਦਾ ਪਹਾੜਾਂ ਤੇ ਚੱਲੀਏ।
ਹੈਂ, ਪਹਾੜਾਂ ਜਾਣਾ ਮੈਂ, ਪਹਾੜਾਂ ਦੇ ਉੱਤੇ ਹੀ ਆ ਅਸੀਂ, ਪਹਾੜ ਤੇ ਖਲੋਤੇ ਆ।
ਪਹਾੜ ਤੇ ਹੀ ਆ, ਦੇਖ ਲੈ ਥੱਲੇ।
ਉਹ ਵੇ ਕਿੰਨੀ ਕਿੰਨੀ ਦੂਰ ਉਹ ਘਰ ਤੈਨੂੰ ਵਿਖਾਉਣੇ ਆ। ਉਹ ਜਹਾਜ਼ ਵੀ ਜਾਣ ਡਿਆ ਈ, ਉਹ ਐਰੋਪਲੇਨ, ਉਹ ਤਾਂ ਬਹੁਤ ਤਾਂ ਵਾ। ਚਲੋ ਠੀਕ ਆ ਜੀ, Minni Goa ਦੇ ਹਾਲਾਤ ਦੱਸਨੇ ਆ ਅਪਡੇਟ ਅੱਜ ਕੱਲ੍ਹ ਦੀ ਕੀ ਮਾਹੌਲ। ਚੱਲ ਚਲੋ ਅੱਗੇ ਚੱਲੀਏ ਹੁਣ। ਫਿਰ ਬ੍ਰੇਕ ਲਾਈਏ ਜੀ। ਸਾਡੇ ਮੁੰਡੇ ਨੂੰ ਮੋਟਰਸਾਈਕਲ ਨਹੀਂ ਸਿਖਾਇਆ, ਘੁੰਮਣ ਘੇਰੇ ਨਹੀਂ ਸਿਖਾਈਆਂ ਨਿੱਕੇ ਨੂੰ। ਫੇਰ ਬ੍ਰੇਕ ਲਾਈ ਆ। ਮੈਂ ਕਿਹਾ ਲਿਮਕਾ ਪਿਆ ਲਿਆ, ਥੋੜ੍ਹਾ ਜਿਹਾ ਘੁੱਟ ਪਾਣੀ ਪਿਆ ਲਿਆ, ਮਨ ਹੁਣ ਦਰੁਸਤ ਹੋਣ ਡਿਆ ਵਾ ਹੁਣ, ਕਿਉਂਕਿ ਬਿਲਕੁਲ ਲਾਗੇ ਆ ਤੇ ਸਿਰਫ ਪੰਜ ਕੁ ਕਿਲੋਮੀਟਰ ਆਪਾਂ ਪਿੱਛੇ ਆ। ਤੇ ਹੁਣ ਵਾਪਸ ਸੜਕ ਤੇ ਨਹੀਂ ਚੜਨਾ ਪਊ, ਸਾਈਡ ਤੇ। ਇੱਕ ਵਾਰ ਫੇਰ ਜਾ, ਫੇਰ ਜਾ ਕੇ ਆ, ਫੇਰ ਜਾ, ਫੇਰ ਜਾ, ਇੱਦਾਂ ਨਹੀਂ ਗੱਲ ਬਣਨੀ। ਟੀ-ਸ਼ਰਟ ਤੂੰ ਤੂੰ ਟੀ-ਸ਼ਰਟ ਮੋਟਰਸਾਈਕਲ ਵਾਲੀ ਪਾਈ ਆ ਤੇ ਆਪਣਾ
ਆਪਾਂ ਗੋਲੀ ਮਾਰ ਬੈਗ ਦੇ ਬਾਹਰ ਆਨੇ।
ਤੂੰ ਟੀ-ਸ਼ਰਟ ਭਾਪੇ ਵਾਲੀ ਮੋਟਰਸਾਈਕਲ ਵਾਲੀ ਪਾਈ ਆ। ਜਾਓ ਜਾਓ ਤਾਂ ਜਿੰਨਾ ਚਿਰ ਮੈਨੂੰ ਦਿਖਣ ਡਿਆ ਜੇ। ਹਾਂ, ਤਾਂ ਤੱਕ ਜਾ ਸਕਦੇ ਜੀ, ਫਿਰ ਵਾਪਸ ਆ ਜਾਓ, ਇੱਥੋਂ ਵਾਪਸ ਆ ਜਾਓ। ਇਹਨੂੰ ਇਹਨੂੰ ਵੀ ਲੈ ਜਾ ਨਾਲ ਹੀ, ਇੱਥੋਂ ਮੁੜ ਆਇਓ। ਆ ਬਾਂਸਾਂ ਦਾ ਜੰਗਲ ਆ ਬਸ, ਬਹੁਤਾ ਤਾਂ ਬਹੁਤਾ ਠੀਕ ਠਾਕ ਚੱਲ ਜਾਓ, ਬੜਾ ਵਾ। ਆ ਜਾਓ ਹੁਣ, ਆ ਜਾਓ। ਹਾਂ ਬਾਂਸ ਆ ਵੱਡੇ ਵੱਡੇ, ਵੇਖੋ ਉਹ ਬਾਂਸ ਜੇ, ਬਾਂਸ ਜਿਹੜੇ ਘਰਾਂ 'ਚ ਫਰਨੀਚਰ ਨਹੀਂ ਬਣਦਾ, ਆਹ ਕੱਚੇ ਬਾਂਸ, ਉਹ ਵੇਖੋ ਆਹ ਜਿਹੜੇ ਆ। ਠੀਕ ਆ, ਹੋਰ ਪਹਾੜਾਂ ਦੇ ਰੁੱਖ ਆ, ਸਫੈਦੇ ਵਿੱਚ ਹੈਗੇ ਆ। ਆਹ ਕਿੱਡੇ ਸੋਹਣੇ ਫੁੱਲ ਆ, ਆਹ ਵੇ, ਆਹ ਵੇਖੋ ਫੁੱਲ ਹਨਾ।
ਉੱਥੇ ਜ਼ਿਆਦਾ ਸੋਹਣੇ ਲੱਗੇ ਆ।
ਆ ਜਾਓ।
ਉਹ ਪਿਆ ਪਾਣੀ ਲੱਗਣ ਡਿਆ ਦੇਖੋ।
ਹੂੰ ਫੁੱਲ ਹੀ ਆ, ਵੰਨ ਸੋਨੇ ਫੁੱਲ ਆ ਨਾ। ਹੱਥ ਲਾਏ ਕੋਈ ਬੂਟੀ ਨੂੰ, ਖੁਰਕ ਵਾਲੀ ਬੂਟੀ ਵੀ ਵਿੱਚ ਹੁੰਦੀ ਆ, ਉਹਦੇ ਨਾਲ ਖੁਰਕ ਹੋਣ ਲੱਗ ਪੈਂਦੀ ਹੁੰਦੀ ਆ। ਇਸ ਲਈ ਕਿਸੇ ਬੂਟੀ ਨੂੰ ਹੱਥ ਨਹੀਂ ਆਉਣਾ, ਬਸ ਨਜ਼ਾਰਾ ਲਓ ਤੇ ਵੇਖੋ। ਆ ਇੱਕ ਖੂਬਸੂਰਤ ਵਾਦੀ ਦਾ ਰਾਹ 'ਚ ਔਖੇ ਆਏ ਆ, ਦੋ ਤਿੰਨ ਦਿਨ ਰੁ- ਰੁਕ ਕੇ ਆਏ ਆ ਦੋ ਤਿੰਨ ਜਗ੍ਹਾ ਤੇ। ਤੇ ਉੱਧਰ ਰੌਣਕਾਂ ਪੂਰੀਆਂ ਵਾ। ਜਾਂਦੇ ਬਾਅਦ 'ਚ ਜਾਵਾਂਗੇ ਤੁਰ ਕੇ ਉੱਦਾਂ।
ਇੱਧਰ ਲੱਗ ਗਿਆ ਆਪਣਾ ਹਾਰਲੇ ਡੇਵਿਡਸਨ ਮੋਟਰਸਾਈਕਲ ਧਾਕੜਿਆ। ਇਹ ਉਹਦਾ ਚਲੋ ਨੀਵੇਂ ਹੁੰਦੇ ਆ, ਭਾਰੇ ਹੁੰਦੇ ਆ। ਇਹ ਹੁੰਦੀ ਸਵਾਰੀ ਰਾਜਿਆਂ ਦੀ ਆ। ਆਹ ਬਹਿ ਗਈ ਸਾਡੀ ਫੌਜ। ਜੇ ਮੈਂ ਫੌਜ ਨੂੰ ਲਿਆਉਂਦਾ ਵਾ ਨਾ, ਮੈਨੂੰ ਤੰਗੀ ਬੜੀ ਹੁੰਦੀ ਆ। ਕਿਸੇ ਨੂੰ ਕਾਰ ਨਹੀਂ ਸਿਖਾਉਂਦੀ, ਕਿਸੇ ਨੂੰ ਮੋਟਰਸਾਈਕਲ ਨਹੀਂ ਸਿਖਾਉਂਦਾ। ਇੱਦਾਂ ਦਾ ਮਾਹੌਲ ਚੱਲ ਬਣਦਾ ਵਾ। ਹੁਣ ਇੱਧਰ ਕੁਛ ਲੱਗਾ ਵਾ ਐਡਵੈਂਚਰ ਐਡਵੂੰਚਰ, ਇਹ ਪੁੱਛਦੇ ਆ ਕੀ ਹਿਸਾਬ ਕਿਤਾਬ ਆ। ਨਿਆਣਿਆਂ ਨੂੰ ਇੱਥੇ ਥੋੜ੍ਹਾ ਰੰਗ ਮੰਚ ਦੀ ਰੌਣਕ ਮੇਲੇ ਦੇ ਦਿੰਦੇ ਆ। ਬਾਕੀ ਮੈਂ ਪੀਣੀ ਆ ਚਾਹ, ਇੱਕ ਮੈਗੀ ਤੇ ਇੱਕ ਫਰੈਂਚ ਫਰਾਈ।
ਬੋਰਡ ਬਾਈ ਬੋਰਡ
ਘੰਟਾ ਡੇਢ ਘੰਟਾ ਰੁਕਾਂਗੇ ਤੇ ਫਿਰ ਇੱਥੋਂ ਅਸੀਂ ਚੱਲ ਜਾਂਗੇ। ਹਾਂ ਬਾਬਾ ਕੋਈ ਬਣਿਆ ਵਾ, ਇਹ ਪਹਿਲਾਂ ਨਹੀਂ ਸੀ। ਚਲੋ ਖਾ ਕੇ ਫਿਰ ਨਿਕਲਦੇ ਆ ਅੱਗੇ। ਓਕੇ ਆ, ਖਾ ਕੇ ਕੀ ਕਰਨੀ ਆ, ਸੈਰ ਕਰਨੀ ਆ। ਉੱਧਰ ਜਾਣਾ ਤੂੰ ਮੇਰੇ ਨਾਲ ਤੁਰ ਕੇ।
ਮੈਂ ਮੈਗੀ
ਮੈਗੀ ਆਉਣ ਲੱਗੀ ਆ, ਬਾਅਦ 'ਚ ਸੈਰ ਕਰਨੀ ਆ ਪੂਰੀ। ਓਕੇ, ਸੈਰ ਕਰਨ ਤੋਂ ਬਗੈਰ ਨਹੀਂ ਆਣਾ, ਠੀਕ ਆ?
ਓਏ ਮੈਗੀ, ਓਏ ਮੈਗੀ ਆ ਗਈ।
ਆਜੂ ਮੈਗੀ ਆਜੂਗੀ, ਪਰ ਸੈਰ ਕਰਨੀ ਕਿ ਨਹੀਂ ਕਰਨੀ? ਉਹ ਮੇਰਾ ਯਾਰ ਆ ਗਿਆ ਈ, ਉਹ ਮੇਰਾ ਦੋਸਤ ਆ ਗਿਆ, ਉਹਨੂੰ ਰਿਕਾਰਡ ਕਰ। ਇਹਨੂੰ ਆਪਣੇ ਦੋਸਤ ਨੂੰ ਮੈਂ ਕੋਲ ਪਾਉਣ ਲੱਗਾ, ਰੁਕ ਜਾ। ਭਾਜੀ ਇੱਕ ਬਿਸਕੁਟ ਦਿਓ, ਆਹ ਖਾ ਲੂਗਾ ਮੋਨੈਕੋ? ਦਊਗਾ ਮੋਨੈਕੋ ਦਊ, ਨਮਕੀਨ ਚੀਜ਼ ਪਾਉਣੀ ਚਾਹੀਦੀ ਆ। ਆ ਮੇਰਾ ਯਾਰ ਆ ਗਿਆ, ਲੈ ਆ ਜਾ ਆ ਜਾ, ਇੱਥੇ ਸਾਈਡ ਤੇ ਸਾਈਡ ਤੇ ਆ, ਆ ਇੱਥੇ ਆ। ਆ ਮੇਰਾ ਦੋਸਤ, ਮੇਰੇ ਤੋਂ ਮੇਰਾ ਯਾਰ ਆ ਤੂੰ, ਹੈਂ?
ਆਇਆ
ਤੂੰ ਲਾਗੇ ਪਏ ਵੇਖ, ਮੇਰਾ ਦੋਸਤ ਰੋਟੀ ਖਾਣ ਡਿਆ ਵਾ। ਖਾਣੇ ਰੋਟੀ ਮੇਰਾ ਯਾਰ ਹੈ ਨਾ, ਮੇਰਾ ਯਾਰ ਹੈ ਨਾ, ਹੱਸਣ ਡਿਆ ਵਾ, ਦੋ ਬਹਿ ਦੋ ਬਹਿ ਡਿਆ ਨਾ, ਇਹਦਾ ਮਤਲਬ ਹੱਸਦਾ ਵਾ, ਉਹ ਖੁਸ਼ ਆ। ਵੇ ਭਰਾ ਜੀ ਖੁਸ਼ ਪੂਰਾ ਹੀ ਹੋ ਹਨਾ, ਖੁਸ਼ ਹੈ ਨਾ?
ਇਹ ਬੈ
ਕਿੰਨੀ ਖੁਸ਼? ਪੂਰਾ ਖੁਸ਼ ਹੈ। ਤੂੰ ਵੀ ਖੁਸ਼ ਆ? ਤੂੰ ਵੀ ਖੁਸ਼ ਆ? ਇਹਨੂੰ ਇਹਨੂੰ ਪੁੱਛ, ਤੂੰ ਵੀ ਖੁਸ਼ ਆ?
ਤੂੰ ਵੀ ਖੁਸ਼ ਆ?
ਇਹਦਾ ਨਾਂ ਇਹਦਾ ਨਾਂ ਪਰਾਜਾ ਵਾ, ਇਹਦਾ ਨਾਂ ਇਹਦਾ ਪਰਾਜਾ ਨਾ?
ਇਹ ਇਹਦਾ ਦੋਸਤ ਆ,
ਆਹੋ ਦੋਸਤ ਤੇ ਹੈਗਾ ਵਾ, ਮੇਰਾ ਦੋਸਤ ਆ। ਇਹਦੇ ਇਹਦਾ ਨਾਂ ਪਰਾਜਾ ਵਾ, ਹੈਂ?
ਆਈ। ਇਹਦਾ ਨਾਮ ਪਾ ਦਿੰਨੇ ਆ, ਉਹਦਾ ਨਾਮ ਟੱਪੂ ਟੱਪੂ।
ਚਲੋ ਸਾਡਾ ਸਮਾਨ ਬਣ ਡਿਆ। ਤੁਹਾਡੀ ਕਿਤਾਬਾਂ 'ਚ ਨਾਮ ਹੁੰਦਾ ਵਾ।
ਆ ਗਿਆ।
ਆਵੇ ਜੰਗਲੀ ਜੀਵ ਮੰਡਲ ਪਠਾਨਕੋਟ, ਵਾਹਨ ਅਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਪੰਜਾਬ। ਆਹ ਚੀਜ਼ਾਂ ਸਨ ਲੇਪਰਡ, ਆਹ ਜਿਹੜੀਆਂ ਜੋ ਵੀ ਲਿਖਿਆ ਵਾ, ਹੋਗ ਡੀਅਰ, ਬਾਰਕਿੰਗ ਡੀਅਰ, ਜਕਾਲ, ਪੈਂਗੋਲਿਨ। ਇਹ ਹੁਣ ਦਿਖਦੀਆਂ ਨਹੀਂ ਆ, ਦਿਖਦੇ ਨਹੀਂ ਆ, ਘਟ ਗਏ ਆ ਜਾਂ ਮੁੱਕ ਗਏ ਆ, ਜਾਂ ਰੈੱਡ ਡਾਟਾ ਬੁੱਕ 'ਚ ਇਹਨਾਂ ਦੇ ਨਾਂ ਦਰਜ ਹੋ ਗਏ ਆ, ਮੁੱਕ ਦੀ ਕਗਾਰ ਤੇ ਪਹੁੰਚ ਗਏ ਆ। ਇੱਦਾਂ ਦਾ ਮਾਹੌਲ ਚੱਲਿਆ ਇੱਥੇ।
ਆਹ ਸਾਡਾ ਮੋਟਰਸਾਈਕਲ ਆ ਤੇ ਇਹ ਸਾਡਾ ਕੱਪੜਾ ਵਾ ਜਿਹੜਾ ਅਸੀਂ ਨਾਲ ਲਿਆਂਦਾ ਵਾ, ਇਹਨੂੰ ਫਿਰ ਹੀ ਖੜਨਾ ਵਾ, ਇਹ ਇਹ ਸਾਡੇ ਕੰਮ ਆਉਂਦਾ। ਕਿਉਂ ਜੀ?
ਹਾਂ।
ਕਿਉਂ ਵੀ?
ਹਾਂ, ਆਂਦਾ ਵਾ।
ਕਿਉਂ ਰਾਜਾ? ਇੱਥੇ ਗੱਡੀਆਂ ਤੇ ਗੱਡੀਆਂ ਭਰੀਆਂ ਭਰੀਆਂ ਆਉਂਦੀਆਂ ਜੇ। ਆਹ ਟੈਂਪੂ ਟਰੈਵਲ, ਆਹ ਟੈਂਪੂ ਟਰੈਵਲ, ਇਹਦੇ ਮਗਰ ਵੀ ਟੈਂਪੂ ਟਰੈਵਲ। ਹੁਣ ਤਾਂ ਲਾਈਨ ਲੱਗੀ ਆ ਪੂਰਾ, ਇਹ ਬਣ ਗਿਆ ਇੱਕ ਸਟੇਸ਼ਨ ਬਣ ਗਿਆ, ਹਿੱਲ ਸਟੇਸ਼ਨ ਬਣ ਚੁੱਕਿਆ ਵਾ।
ਉਹਦੇ ਮਗਰ ਇੱਕ ਗੱਡੀ।
ਟਾਈਮ ਪਾਸ ਕਰਨ ਨੂੰ ਵਧੀਆ ਵਾ, ਨਜ਼ਾਰੇ ਕੁਦਰਤੀ ਲੈਣ ਨੂੰ। ਆਹ ਵੇਖੋ ਟੂਰਿਸਟ ਗੱਡੀਆਂ ਦੀ ਭਰਮਾਰ ਆ ਜੀ ਇੱਥੇ ਹੁਣ। ਉਹ ਉੱਤੇ ਹੀ ਆ ਰੈਜੀਡੈਂਸ਼ੀਅਲ ਬਿਲਡਿੰਗਾਂ ਜਿੱਥੇ ਚਾਰ ਕੁ ਹਜ਼ਾਰ ਰੁਪਏ ਲੈਂਦੇ ਆ। ਆਹ ਵਾ ਆਹ ਏਰੀਆ, ਲਾਈਨ ਲੱਗੀ ਪੂਰੀ। ਖਾ ਪੀ ਕੇ ਆਪਾਂ ਆ ਗਏ ਹਾਂ ਜੀ camp Walden adventure park and cafe. ਬੱਤੀਆਂ ਬੁੱਤੀਆਂ ਲੱਗੀਆਂ, ਰਾਤ ਜਗਦੀਆਂ ਹੋਣਗੀਆਂ। ਇੱਧਰ ਵੀ ਸੋਲਰ ਲਾਈਟਾਂ ਲੱਗ ਗਈਆਂ। ਇੱਧਰ ਮੁੰਡਾ ਵੇਖ ਨੀ ਕੱਖ ਡਿਆ। Washroom paid. ਇੱਧਰ ਕੁਝ ਐਡਵੈਂਚਰ ਐਕਟੀਵਿਟੀਆਂ ਲਾਤੀਆਂ, ਨਿਸ਼ਾਨੇ ਆ ਜਾਪਦੇ ਉਹ ਜਿਹੜੇ ਲਾਉਂਦੇ ਹੁੰਦੇ ਆ। ਅੰਦਰ ਇੱਕ ਕੈਫੇ ਬਣਾਤਾ ਵਾ ਤੇ ਇੱਧਰ ਵੀ ਕੁਝ ਐਕਟੀਵਿਟੀਜ਼ ਨੇ, ਉਹ ਅੱਗੇ ਵੀ ਕੁਝ ਐਕਟੀਵਿਟੀਜ਼ ਹੈਗੀਆਂ ਵਾ। ਰਾਜ ਰੁਕ ਜਾ ਬਾਊ, ਮੈਨੂੰ ਪਹਿਲਾਂ ਪੁੱਛ ਲੈਣ ਦੇ ਨਾ। ਸੁੰਦਰ ਕੈਫੇ, ਸੁੰਦਰ ਸੋਹਣਾ ਬਣਾਇਆ ਲੱਕੜ ਦਾ। ਉਧਰ ਕੈਂਪ ਕੈਂਪਿੰਗ ਕੁੰਪਿੰਗ ਦਾ ਵੀ ਸਿਸਟਮ ਕੀਤਾ ਗਿਆ ਵਾ। ਹੂੰ ਅੱਛਾ, ਜੇ ਪੰਥ ਕੰਮ ਚਾਲੂ ਨਹੀਂ ਜਾਪਦਾ ਮੈਨੂੰ। ਇਹ ਚਾਲੂ ਜਿੱਦਾਂ ਸਕੂਲਾਂ ਸਕਾਲਾਂ ਵਾਲੇ ਜਿਹੜੇ ਆਉਂਦੇ ਆ ਨਾ, ਉਹ ਫਿਰ ਇਹ ਇੱਥੇ ਹਿੱਸਾ ਲੈ ਸਕਦੇ ਆ। ਕਰਾਉਲ ਟਨਲ, ਇੱਥੋਂ ਜਿੱਦਾਂ ਮਿਲਟਰੀ ਵਾਲੇ ਨਹੀਂ ਲੰਘਦੇ, ਥੱਲੇ ਨਿਆਣੇ ਲੰਘਦੇ ਆ, ਇੱਦਾਂ ਰੇੜ ਰੇੜ ਕੇ ਰੇੜ ਰੇੜ ਕੇ ਉੱਧਰੋਂ ਨਿਕਲਣਾ ਨਿਕਲਣਾ ਇੱਦਾਂ ਸਿਸਟਮ। ਇੱਧਰ ਟਾਇਰ ਲਾਤੇ ਆ। ਅੱਛਾ, ਜਾਣਕਾਰੀ ਪ੍ਰਾਪਤ ਕੀਤੀ ਆ ਇੱਥੋਂ। ਇਹ ਕਹਿੰਦੇ ਆ ਵੀ ਉਹ ਹੈਲਮਟ ਪਵਾ ਕੇ ਨਾ ਬਕਾਇਦਾ ਨਿਆਣੇ ਨੂੰ ਬਿਲਕੁਲ ਸਿਕਿਉਰ ਕਰਕੇ ਤੇ ਫਿਰ ਉਹ ਤਾਂ ਚਾੜ੍ਹਦੇ ਆ ਉਹਨਾਂ ਉੱਤੇ, ਫਿਰ ਐਕਟੀਵਿਟੀਆਂ ਜਿਹੜੀਆਂ ਹੁੰਦੀਆਂ ਵਾ। ਇਹ ਜਾਣਕਾਰੀ ਆ ਜੀ। ਇਹ ਟੂਰ ਟਾਰ ਕੀਤੇ ਜਾ ਸਕਦੇ ਆ ਨਿਆਣੇ ਦੇ। ਹੁਣ ਵਧੀਆ ਕੰਮ ਬਣ ਗਿਆ ਟੂਰਾਂ ਦਾ। ਉੱਦਾਂ ਪੰਥ ਵੇਖ ਵੂਖ ਲਓ, ਫੜ ਵੀ ਲਓ, ਕੋਈ ਗੱਲ ਨਹੀਂ, ਪਰ ਇਹਨੂੰ ਕੋਈ ਲਮਕੇ ਲੁਮਕਿਓ ਨਾ, ਕੁਝ ਕਰਿਓ ਨਾ, ਕਿਉਂਕਿ ਬਿਲਕੁਲ ਸੇਫਟੀ ਜਿਹੜੀ ਆ ਉਹ ਕਰਾਉਂਦੇ ਆਣ ਕੇ। ਡਿੱਗ ਡੁੱਗ ਫਿਰ ਸੱਟ ਲੱਗ ਜਾਂਦੀ ਹੈ ਨਾ। ਆ ਮੱਝਾਂ ਕਰਨ ਡੀਆਂ ਐਕਟੀਵਿਟੀਆਂ ਜਾਪਦੀਆਂ ਹਨਾ।
ਉੱਧਰ ਵੇਖ ਲਓ।
ਹਾਂ, ਵੇਖ ਲਿਆ, ਉਧਰ ਵੇਖ ਲਿਆ,
ਬਾਬਰੇ ਉੱਡੇ ਪੇ ਲੋ। ਉਹ ਉਹ ਬਾਹਰ ਕਿਉਂ ਉਠਾਵਾ ਤੇ ਹੋਰ
ਹੋਰ ਕਿੱਧਰ ਵੇਖਾਂ? ਵੇਖ ਲਓ, ਵੇਖ ਲਓ, ਲਮਕੇ ਲੁਮਕੇ ਨਾ, ਕਿਉਂਕਿ ਸੱਟ ਨਾ ਲੱਗ ਜੇ।
ਚੱਲ
ਇੱਕ ਤਾਂ ਕੈਂਪ ਆ, ਇੱਕ ਆਹ ਬਣਾਇਆ, ਅੱਛਾ ਬਹਿਣ ਖਲੋਣ ਵਾਲਾ ਹੀ ਇਹ। ਇਹਨਾਂ ਨੇ ਨਾ ਥੱਲੇ ਕੰਧ ਕੀਤੀ ਜਾਂ ਕੱਚੀ ਵਿੱਚ, ਸ਼ਾਇਦ ਨਹੀਂ ਕੱਚੀ ਆ, ਰੱਸੀਆਂ ਲਾਈਆਂ ਇੱਦਾਂ ਬੜੀ ਸ਼ਾਨਦਾਰ, ਤੇ ਅੰਦਰ ਇਹਦਾ ਸਿਟਿੰਗ ਅਰੇਂਜਮੈਂਟ ਕੀਤੀਆਂ ਵਾ, ਬਲੂਨ ਬਣਾਉਣ ਸਭ ਕੁਝ ਹੈਗੇ ਆ। ਬਹਿਣ ਦਾ ਵਧੀਆ ਪ੍ਰੋਗਰਾਮ ਕਰ ਲਿਆ ਇਹਨਾਂ ਨੇ। ਪੈਕੇਜ ਕਰਦੇ ਆ, ਪੈਕੇਜ ਕਰਦੇ ਆ ਹਰ ਬੱਚਾ। ਉਹ ਮੇਨ ਬੰਦੇ ਹੈ ਨਹੀਂ ਇੱਥੇ, ਮਤਲਬ ਵੀ ਫਿਰ ਉਹਨਾਂ ਨਾਲ ਜਦੋਂ ਇਕੱਠੇ ਸਕੂਲ ਦਾ ਟ੍ਰਿਪ ਆਏ, ਫਿਰ ਉਹਨਾਂ ਨੂੰ ਡਿਸਕਾਊਂਟ ਵੀ ਕਰਦੇ ਆ। ਅੰਦਰ ਬਹਿ ਜਾਣਾ, ਖਾਣਾ ਪੀਣਾ ਵਿੱਚ ਹੀ, ਤੇ ਨਿਆਣੇ ਐਕਟੀਵਿਟੀਆਂ ਕਰਨ ਤੇ ਚਲੋ ਜੀ ਚੱਲ ਪਏ ਅੱਗੇ।
ਟੂਰ ਹੋ ਗਿਆ।
ਮੋਟਰਸਾਈਕਲ ਰਹਿਣ ਤਾਂ ਇੱਥੇ ਹੀ। ਇਹ ਇੱਦੋਂ ਦੇ ਹੁੰਦੇ ਹੋਏ ਆਪਾਂ ਉਹ ਉੱਥੇ ਪਹੁੰਚਣਾ ਆ। ਸਾਰਾ ਇਲਾਕਾ ਜਿਹੜਾ ਵਾ
ਤੂੰ ਪਾਣਾ ਨਹੀਂ, ਉਹ ਦੇਖਣਾ ਨਹੀਂ।
Minni Goa ਹੀ, phangotalake ਕਹਿੰਦੇ ਆ ਇਹਨੂੰ, ਤੇ Chamrorh ਪਿੰਡ ਆ ਜੀ ਇਹ। ਵਾਰਨਿੰਗ ਪੜ੍ਹਦੇ ਨਹੀਂ ਆ, ਉਹਨਾਂ ਨੇ ਚੇਤਾਵਨੀ ਦਿੱਤੀ ਆ, ਇਹ ਪੁਲ ਖਸਤਾ ਹੈ, ਇਸ ਉੱਪਰ ਵਾਹਨ ਲਗਾਉਣਾ ਮਨਾ ਹੈ। ਡੈਮ ਬਾ ਹੁਕਮ, ਡੈਮ ਪ੍ਰਸ਼ਾਸਨ ਨੇ ਹੁਕਮ ਕੀਤਾ ਵਾ, ਇਥੋਂ ਵਾਹਨ ਨਹੀਂ ਲਗਾਉਣਾ। ਆਹ ਸਾਰਾ ਭਰ ਜਾਂਦਾ ਵਾ ਜਦੋਂ ਪਾਣੀ ਵੱਧ ਆਉਂਦਾ ਵਾ, ਹੁਣ ਪਾਣੀ ਘੱਟ ਆ। ਇਹ ਡੈਮ ਦਾ ਪਾਣੀ ਆ। ਡੈਮ ਦਾ ਡੈਮ ਕੀ ਹੁੰਦਾ ਵਾ? ਡੈਮ ਉਹ ਉਹਦੇ ਚ ਪਾਣੀ ਕਿੰਨਾ ਕੁ ਹੁੰਦਾ। ਇਹ ਰਣਜੀਤ ਸਾਗਰ ਡੈਮ ਆ। ਰਣਜੀਤ ਸਾਗਰ ਡੈਮ, ਰਣਜੀਤ ਸਾਗਰ ਡੈਮ। ਓਕੇ, ਕੀ ਆ? ਚੱਲ
ਉਹਦੇ ਪੇ ਲੋ।
ਹਾਂ, ਵੇਖ ਲਿਆ। ਬੰਦਾ ਗੱਡੀ ਖਤਰਨਾਕ ਯਾਰ, ਉਦੋਂ ਤੂੰ ਦ੍ਰਿਸ਼ ਵੇਖਿਆ ਸੀ ਨਾ ਜਿਹਦੀ ਬ੍ਰੇਕ ਫੇਲ ਹੋ ਗਈ ਸੀ। ਹੁਣ ਪਤਾ ਨਹੀਂ ਨਾ ਸੁਧਾਰ ਕੀਤਾ ਕਿ ਨਹੀਂ ਕੀਤਾ, ਹੈ ਡੇਂਜਰਸ।
ਇਹ ਬੇਰੀਆਂ ਵੇ
ਸਾਈਡ ਤੇ ਇੱਧਰ ਹੈ, ਇੱਧਰ ਇੱਧਰ ਇੱਧਰ, ਆਪਣਾ ਤਾਂ ਕਿੱਧਰ ਆ? ਇੱਧਰ ਰਹਿਣਾ ਵਾ। ਚੱਲ
ਗਿਰੀਆਂ ਆਉਣੀਆਂ ਵਾ।
ਚੱਲ ਚੱਲ, ਕੋਈ ਗੱਲ ਨਹੀਂ।
ਲੈ ਲੋ ਜੇ ਲਈਏ।
ਯਾਰ।
ਉਹ ਟ੍ਰੇਨ ਤੇ ਤੈਨੂੰ ਬਿਠਾ ਦਿੰਦਾ ਯਾਰ, ਟ੍ਰੇਨ ਠੀਕ ਆ, ਟ੍ਰੇਨ ਸੇਫ ਆ, ਕਿਉਂਕਿ ਟ੍ਰੇਨ ਨੇ ਕਿਹੜਾ ਗਾਂਹ ਪਿਛਾਂਹ ਜਾਣਾ। ਆ ਜਾ ਆ ਜਾ। ਕਾਫੀ ਰੌਣਕ ਮੇਲਾ ਲੱਗੀ ਆ ਜੀ ਇੱਥੇ, ਇਹਦਾ ਮੇਲਾ ਲੱਗਾ ਹੁੰਦਾ।
ਬਾਬੀ और आ दूंगा।
ਆ ਜਾਓ ਆ ਜਾਓ ਆ ਜਾਓ ਆ ਜਾਓ ਟ੍ਰੇਨ ਵੱਲ।
ਬਾਬੀ। ਬਾਬੀ ਉੱਥੇ ਆ ਦੂੰਗਾ।
ਹੈਲੋ, ਆਓ ਜੀ, ਅੱਗੇ ਆ ਗਏ ਹੁਣ ਆਪਾਂ।
ਅੱਗੇ ਹੋਣੀ ਆ ਨਾ।
ਉਹ ਮੈਨੂੰ ਕ੍ਰਿਕਟ ਵਾਲਾ ਪੁੱਛ ਲੈਣ ਦੇ, ਮੈਨੂੰ ਮਾੜੀ ਜਿਹੀ ਗੇਂਦਾਂ ਚੱਲ ਖੇਡ ਲੈਣ ਦੇ।
ਬੜੀ ਤਾਂ ਪਰਮੰਦਾ।
ਆ ਇਹ ਤਾਂ ਵਾਲਾ ਨਹੀਂ, ਇਹ ਕੁਛ ਨਹੀਂ ਕਰਨਾ ਆਪਾਂ। ਉਹ ਮੈਂ ਗੇਂਦਾਂ ਵੇਖਣੀਆਂ ਆ। ਤਾਰਾਂ ਵੱਲ ਆਇਓ। ਲੇਕ ਪਾਣੀ ਕਾਫੀ ਘੱਟ ਆ, ਇੱਥੋਂ ਬੜਾ ਵਿਊ ਵਧੀਆ ਹੁੰਦਾ।
ਕੋਲੀ ਨੂੰ ਵਿਆਹ ਦਾ ਨਾ ਫੇਰ ਕੋਲੀ ਨੂੰ।
ਲੱਗਦਾ ਇੱਥੇ ਵੀ ਪੈਰਾਗਲਾਈਡਿੰਗ ਸ਼ੁਰੂ ਹੋ ਗਈ ਆ। ਉਹ ਤਾਂ ਵੇ ਕਿੱਥੇ ਗਿਆ ਉਹ ਬੱਦਲਾਂ ਵਿੱਚ ਪੈਰਾਗਲਾਈਡਰ। ਬਹੁਤ ਦੂਰ ਆ, ਬਹੁਤ ਦੂਰ ਆ, ਬਹੁਤ ਵਧੀਆ। ਪਾਰੀ ਮੇਲਾ
ਹੋਰ ਕਿਹੜੀ ਹਾੜੇ ਬਣਾਈ ਭਜਾਈ ਫਿਰ।
ਗੱਡੀ ਕਿੱਧਰ ਨੂੰ ਮੁੜੀ ਜਾਂਦਾ ਵਾ।
ਉਹ ਪੈਰਾਂ ਤੇ ਬੰਦ ਬੰਦ ਸਾਈਡ ਨੂੰ ਉੜੀ ਜਾਂਦਾ ਵਾ।
ਲੈ ਆਇਆ, ਲੈ ਆਇਆ ਗੱਡੀ। ਆ ਗਈ ਗੱਡੀ, ਆ ਗਈ, ਆ ਗਈ। ਗੁੱਡ। ਨੂੰ ਇੱਕ ਰੇਟ ਵੀ ਨਿਸ਼ਚਿਤ ਕਰਨੇ ਚਾਹੀਦੇ ਆ ਫਿਰ। ਇੱਥੇ ਹੋ ਗਿਆ ਜੀ ਵਿਵਾਦ ਵਿਵਾਦ ਲੜ ਪਏ ਜੀ ਰੇਟ ਰੇਟ ਤੋਂ। ਵੇਖੋ ਜੀ ਲੋਕ ਹੋਲੀ ਦੇ ਨਜ਼ਾਰੇ ਲੈਣ ਡੇ ਜੇ, ਦੂਰੋਂ ਟੀਮ ਆਈ ਜਾਪਦੀ ਮੈਨੂੰ। Minni Goa 'ਚ ਰੰਗੋਲੀ ਬਣਾਈ ਜਾਣ ਡਈ ਆ। ਇੱਕ ਮਿੰਟ ਹੋਲਡ।
ਹੋਲੀ ਦੇ।
ਹਾਂਜੀ, ਇੱਦਾਂ ਜੀ ਵਾਦੀ ਦੇ ਨਜ਼ਾਰੇ ਬਿਤਾਉਣ ਤੋਂ ਬਾਅਦ ਹਾਂ ਸਾਡੀ ਹੁਣ ਵਾਪਸੀ ਜਿਹੜੀ ਆ ਰਿਟਰਨਿੰਗ ਸਟਾਰਟ ਹੋ ਜਾਏਗੀ। ਇਹ ਤਾਂ ਟੂਰਿਸਟ ਆਉਂਦੇ ਆ ਕਾਫੀ ਇੱਥੇ। ਪਾਰਕਿੰਗ ਆ ਜਿੱਥੋਂ ਅਸੀਂ ਚੀਜ਼ ਤੁਸੀਂ ਆਪਣੀ ਪਾਰਕ ਕਰ ਸਕਦੇ ਜੇ, ਬੜੀ ਬੜੀ ਵਿਖਾ ਲਿਆ ਵਾ। ਅਤੇ ਇੱਥੇ ਆਹ ਪੁਆਇੰਟ ਜਿਹੜਾ ਬਹੁਤਾ ਰੌਣਕ ਮੇਲਾ ਬਣ ਗਿਆ। ਉਹ ਪਰੇ ਪੁਆਇੰਟ ਸਗੋਂ ਫਿੱਕਾ ਰਹਿ ਗਿਆ। ਆਹ ਸੈਂਟਰ 'ਚ ਪੈਂਦਾ ਵਾ, ਸੈਂਟਰ 'ਚ ਬਿਲਕੁਲ ਜ਼ਿਆਦਾ ਹੋ ਗਿਆ ਵਾ ਕੰਮ।
ਲਾਉਣੀ ਓ ਇੱਥੇ ਗੱਡੀ ਲਾਉਣੀ ਓ। ਉਹ ਵੇ ਫਾਰ ਸੇਲ, ਆਹ ਨੰਬਰ ਨੋਟ ਕਰ ਲਓ ਜਿਹਨੇ Minni Goa 'ਚ ਆਹ ਗੱਡੀ ਲੈਣੀ ਆ, ਨੰਬਰ ਲਿਖਿਆ ਜੇ ਤੇ ਆਹ ਗੱਡੀ ਆ ਟਰੱਕ। ਲਓ ਜੀ, ਬੱਸ ਸੁਣਾਈ ਆ ਇੱਥੋਂ ਐਂਟਰੀ ਵਾਲੀ, ਇੱਥੋਂ ਹੀ ਖਾ ਚੱਲੇ ਆ ਪਾਸਿਓਂ, ਕਿਉਂਕਿ ਸਾਨੂੰ ਅੱਧਾ ਕਿਲੋਮੀਟਰ ਤੁਰ ਕੇ ਜਦੋਂ ਜਾਣਾ ਨਾ, ਸੈਟਿੰਗ ਹੋ ਜੂਗੀ ਸਾਡੀ ਚੀਜ਼ਾਂ ਦੀ। ਤੇ ਰਾਜਾ ਖੁਸ਼ ਆ? ਮਜ਼ਾ ਆਇਆ ਵਾ? ਆਨੰਦ ਆਇਆ?
ਆਹ ਗੱਡੀ ਖੋਲੂੰਗੀ।
ਤੈਨੂੰ ਗੱਡੀ ਥੋੜੀ ਬਿਠੇ ਰਹਿਣਾ ਹੁਣ ਤੂੰ। ਪੰਤ ਵੀ ਠੀਕ ਆ ਤੇ ਵੈਜ ਆ ਸਟਾਲ। ਆਪਾਂ ਹੁਣ ਨਿਕਲਦੇ ਆ ਉੱਥੋਂ ਖਾ ਕੇ। ਮੈਂ ਕੌਫੀ ਪੀ ਲੈਣਾ ਥੋੜੀ ਜਿਹੀ ਤੇ ਇਹ ਬੰਦੇ ਖਾਣਗੇ ਇੱਥੋਂ ਆਪਣਾ ਨੂਡਲ ਕਹਿਣ ਡੇ ਆ ਤੇ ਫਿਰ ਨਿਕਲਦੇ। ਹੁਣ ਆਪਾਂ ਜਾ ਰਹੇ ਹਾਂ ਜੀ ਆਪਣੇ ਮੋਟਰਸਾਈਕਲ ਵੱਲ। ਉੱਥੋਂ ਮੋਟਰਸਾਈਕਲ ਲਈਏ ਤੇ ਚੱਲੀਏ। ਉਹ ਦੂਰ ਲੱਗਾ ਮੋਟਰਸਾਈਕਲ ਤਾਂ ਮਖਾਉਣਾ। ਆਹ ਲੱਗਾ ਆਪਣਾ ਮੋਟਰਸਾਈਕਲ। ਸਫਾਈ ਕਰ ਰਿਹਾ ਸਫਾਈ ਸੇਵਕ।